ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਗੱਲ ਕਰਾਂਗੇ ਸਮਾਣਾ ਪਟਿਆਲਾ ਰੋਡ ਦੇ ਉੱਤੇ ਪਿਛਲੇ ਦਿਨ ਇੱਕ ਜਿਹੜਾ ਟਿੱਪਰ ਦੇ ਨਾਲ ਇਨੋਵਾ ਕਾਰ ਦੀ ਜਿਹੜੀ ਟੱਕਰ ਹੁੰਦੀ ਹੈ, ਜਿਸ ਵਿੱਚ ਕਈ ਮਾਸੂਮ ਬੱਚਿਆਂ ਦੀ ਜਿਹੜੀ ਜਾਨ ਜਾਂਦੀ ਹੈ ਤੇ ਅੱਜ ਸਵੇਰੇ ਵੀ ਇੱਕ ਬੱਚੇ ਦੀ ਜਿਹੜੀ ਡੈਥ ਹੋਈ ਹੈ ਤੇ ਸੰਸਕਾਰ ਕੀਤਾ ਗਿਆ, ਕਿਉਂਕਿ ਇਸ ਟਾਈਮ ਜਿਹੜਾ ਸਮਾਣਾ ਸ਼ਹਿਰ ਹੈ ਸੋਗ ਦੀ ਲਹਿਰ ਦੇ ਵਿੱਚ ਹੈ। ਲਗਾਤਾਰ ਜਿਹੜੇ ਮਾਪਿਆਂ ਦੇ ਸਿਵੇ ਨੇ ਉਹ ਠੰਡੇ ਨਹੀਂ ਹੋ ਰਹੇ, ਕਿਉਂਕਿ ਉਸ ਟਿੱਪਰ ਦਾ ਜਿਹੜਾ ਚਾਲਕ ਸੀ ਉਸ ਦੀ ਉਮਰ ਵੀ 19 ਸਾਲ ਸੀ। ਕਿਉਂਕਿ ਹੈਰਾਨੀ ਦੀ ਗੱਲ ਹੈ, ਉਸ ਟਿੱਪਰ ਦੇ ਵਿੱਚ ਜਿਹੜਾ ਚਾਲਕ ਸੀ ਉਸ ਦੀ ਉਮਰ ਵੀ 19 ਸਾਲ ਸੀ ਤੇ ਉਸ ਦੇ ਕੋਲ ਜਿਹੜਾ ਲਰਨਿੰਗ ਲਾਇਸੈਂਸ ਸੀ, ਤੇ ਜਿਸ ਤੋਂ ਬਾਅਦ ਜਿਹੜਾ ਸ਼ਹਿਰ ਹੈ ਖਫਾ ਹੋਇਆ, ਕਿਉਂਕਿ ਇੰਨਾ ਵੱਡਾ ਟਿੱਪਰ ਜਿਹੜੇ 80-80 ਟਨ ਦੇ ਜੇ ਨੌਜਵਾਨ 19-19 ਸਾਲ ਦੇ ਮੁੰਡੇ ਚਲਾਉਣਗੇ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੋਏਗਾ, ਤਾਂ ਓਬਵੀਅਸਲੀ ਗੱਲ ਹੈ ਜਿਹੜਾ ਸ਼ਹਿਰ ਹੈ ਖਫਾ ਦੇ ਵਿੱਚ ਹੋਏਗਾ। ਤੇ ਅੱਜ ਜਿਹੜੇ ਨੇ ਸਮਾਣਾ ਦੀ ਜਿਹੜੇ ਸਤੀ ਮੰਦਿਰ ਦੇ ਪਾਰਕ ਹੈ, ਜਿਸ ਦੇ ਵਿੱਚ ਅੱਜ ਸ਼ਹਿਰ ਦੇ ਕੁਝ ਲੋਕ ਤੇ ਪਿੰਡਾਂ ਦੇ ਵਿੱਚੋਂ ਆ ਕੇ ਕੈਂਡਲ ਮਾਰਚ ਜਿਹੜਾ ਇੱਥੋਂ ਚੱਲ ਕੇ ਤਹਿਸੀਲ ਰੋਡ ਤੇ ਜਿਹੜਾ ਸਮਾਪਤ ਹੋਣਾ ਹੈ। ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਜਿਹੜੀ ਠੇਸ ਪਹੁੰਚੀ ਹੋਈ ਹੈ। ਹਾਂਜੀ ਦਵਿੰਦਰ ਜੀ, ਕੀ ਕਹੋਗੇ, ਕੀ ਵਜ੍ਹਾ ਹੈ?
ਦੇਖੋ ਜੀ, ਜਿਹੜੀ ਪਿਛਲੇ ਦਿਨੀ ਬਹੁਤ ਮੰਦਭਾਗੀ ਘਟਨਾ ਵਾਪਰੀ ਆ, ਉਸ ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਦੁੱਖ ਜ਼ਾਹਿਰ ਕਰਦੇ ਹਾਂ। ਅੱਜ ਅਸੀਂ ਉਸ ਨੂੰ ਲੈ ਕੇ ਜਿਹੜਾ ਕੈਂਡਲ ਮਾਰਚ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਮੰਗਾਂ ਉਠਾ ਰਹੇ ਹਾਂ ਵੀ ਜਿੱਥੇ ਦੁਰਘਟਨਾ ਵਾਪਰੀ ਆ ਉਸ ਰੋਡ ਨੂੰ ਜਿਹੜਾ ਵੱਡਾ ਕੀਤਾ ਜਾਵੇ, ਫੋਰ ਲੇਨ ਕੀਤਾ ਜਾਵੇ। ਇਹ ਰੋਡ ਬਿਲਕੁਲ ਛੋਟਾ, ਇਹਦੇ ਤੇ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਬਹੁਤ ਸਾਰੀ ਜਿਹੜੀ ਆਵਾਜਾਈ ਚੱਲਦੀ ਆ। ਇਹ ਜਿਹੜੀਆਂ ਘਟਨਾਵਾਂ ਬਹੁਤ ਸਾਰੇ ਜਿਹੜੀਆਂ ਦੁਰਘਟਨਾਵਾਂ ਵਾਪਰਦੀਆਂ ਨੇ, ਜੇ ਰੋਡ ਵੱਡਾ ਹੋਊਗਾ ਤੇ ਇਹ ਘਟਨਾਵਾਂ ਜਿਹੜੀਆਂ ਨਹੀਂ ਵਾਪਰਨੀਆਂ। ਇਹਦੇ ਨਾਲ ਨਾਲ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਵਿਦਿਆਰਥੀ ਜਾਂ ਸਮੇਤ ਡਰਾਈਵਰ ਜਿਹੜੇ ਡੈਥ ਹੋਈ ਆ ਜਿਨ੍ਹਾਂ ਦੀ, ਉਹਨਾਂ ਨੂੰ ਸਰਕਾਰ ਕੋਈ ਯੋਗ ਮੁਆਵਜ਼ਾ ਦੇਵੇ। ਪਲੱਸ ਜਿਹੜੇ ਵਿਦਿਆਰਥੀ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ, ਉਹਨਾਂ ਦੀ ਜਿਹੜੀ ਇਲਾਜ ਦੀ ਜ਼ਿੰਮੇਵਾਰੀ ਸਰਕਾਰ ਚੱਕੇ। ਇਹਦੇ ਨਾਲ ਜਿਹੜੀ ਸਰਕਾਰ ਨੇ ਇਹ ਵੀ ਕਿਹਾ ਸੀ ਅਸੀਂ ਸਿੱਖਿਆ ਦੇ ਵਿੱਚ ਸਿਹਤ ਜਿਹੜੀ ਸਿੱਖਿਆ ਦੇ ਵਿੱਚ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ, ਪਰ ਉਹ ਕ੍ਰਾਂਤੀ ਦਿਖ ਨਹੀਂ ਰਹੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਨੇੜੇ ਜਿਹੜੇ ਚੰਗੀ ਜਿਹੜੀ ਮਿਆਰੀ ਸਿੱਖਿਆ ਦੀ ਜਿਹੜੀ ਉਹ ਵਿਦਿਆਰਥੀਆਂ ਦੇ ਲਈ ਪ੍ਰਬੰਧ ਕਰੇ, ਤਾਂ ਜੋ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਿਦਿਆਰਥੀਆਂ ਦੇ ਨਾਲ ਨਾ ਵਾਪਰਨ।
ਦੇਖ ਸਕਦੇ ਹੋ ਕਿ ਜਿਹੜਾ ਨੌਜਵਾਨ ਲੜਕਾ ਹੈ ਇਸ ਦੇ ਵੱਲੋਂ ਵੀ ਕਾਫੀ ਪਹਿਲਾਂ ਵੀ ਸ਼ਹਿਰ ਦੇ ਵਿੱਚ ਉਪਰਾਲੇ ਕੀਤੇ ਜਾਂਦੇ ਨੇ, ਤੇ ਹੁਣ ਇਸ ਦਾ ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜੀਆਂ ਇਹ ਘਟਨਾ ਤਾਂ ਰੁਕ ਸਕਦੀਆਂ ਨੇ ਕਿਉਂਕਿ ਜਦੋਂ ਤੱਕ ਇਹ ਰੋਡ ਜਿਹੜਾ ਹੈ ਡਬਲ ਨਹੀਂ ਹੁੰਦਾ। ਕੁਝ ਹੋਰ ਵੀ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਠੇਸ ਪਹੁੰਚੀ ਹੋਈ ਹੈ। ਹਾਂਜੀ ਮੈਡਮ, ਕੀ ਕਹੋਗੇ, ਕਿੱਦਾਂ ਦਾ ਇਸ ਟਾਈਮ ਤੁਸੀਂ ਦੁੱਖ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਦੁੱਖ ਮਹਿਸੂਸ ਹੋ ਰਿਹਾ। ਸਮਾਣੇ ਲਈ ਬਹੁਤ ਮੰਦਭਾਗੀ ਘਟਨਾ ਇਹ ਤਾਂ ਇਹ ਇਹੋ ਜਿਹਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਵੈਸੇ ਪਰਮਾਤਮਾ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਤਾਂ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਪਟਿਆਲਾ ਰੋਡ ਹੈ ਸਰ, ਬਹੁਤ ਜ਼ਿਆਦਾ ਟ੍ਰੈਫਿਕ ਹੋ ਚੁੱਕੀ ਹੈ ਉਸ 'ਤੇ। ਜੇ ਅਸੀਂ ਖੁਦ ਵੀ ਜਾਂਦੇ ਹਾਂ ਤਾਂ ਚਲੋ ਬੱਚੇ ਅਸੀਂ ਤਾਂ ਬਹੁਤ ਡਰ ਲੱਗਦਾ ਜਾਂਦੇ, ਦਿਲ ਘਟਦਾ ਹੈ। ਸੜਕ ਟੁੱਟੀ ਪਈ ਹੈ, ਬਹੁਤ ਖੱਡੇ ਹੋਏ ਪਏ ਨੇ, ਸੜਕ ਨੂੰ ਚੌੜੀ ਕਰਨ ਦੀ ਜ਼ਰੂਰਤ ਹੈ। ਅਸੀਂ ਮੰਗ ਕਰਦੇ ਹਾਂ ਕਿ ਵਨ ਵੇ ਕੀਤਾ ਜਾਵੇ, ਸਪੀਡ ਲਿਮਟ ਬਣਾਈ ਜਾਵੇ। ਜਿਹੜੇ ਟਿੱਪਰ ਨੇ ਦੇਖੋ ਕਿਸ ਬੇਹਤਾਸ਼ਾ, ਕਿਉਂਕਿ ਮੈਂ ਖੁਦ ਸਹਿਜਪੁਰੇ ਜੋਬ ਕੀਤੀ 8 ਸਾਲ, ਇੰਨੇ ਟਿੱਪਰ ਚੱਲਦੇ ਸੀ, ਮੇਰੀ ਗੱਡੀ ਖੁਦ ਖੇਤਾਂ 'ਚ ਵੜ ਗਈ ਸੀ ਇੱਕ ਵਾਰੀ, ਲੋਕਾਂ ਨੇ ਕੱਢਿਆ ਮੈਨੂੰ। ਤਾਂ ਬਹੁਤ ਖਤਰਨਾਕ ਹੁੰਦੇ, ਬਿਲਕੁਲ ਨਹੀਂ ਦੇਖਦੇ ਇਹ ਲੋਕ, ਨਾ ਹੀ ਇਹ ਕਿਸੇ ਨੂੰ ਜਗ੍ਹਾ ਦਿੰਦੇ ਨੇ ਲੰਘਣ ਵਾਸਤੇ।
ਤੇ ਉਧਰੋਂ ਜਿਹੜੇ ਬੱਚਿਆਂ ਲਈ ਸਕੂਲ ਦੇ ਜਿਹੜੇ ਵਹੀਕਲ ਜਾਂਦੇ ਨੇ, ਤਾਂ ਪਲੀਜ਼ ਉਹਨਾਂ ਦੀ ਵੀ ਜਿਹੜੀ ਹੈਗੀ ਸਪੀਡ ਚੈੱਕ ਕੀਤੀ ਜਾਵੇ, ਡਰਾਈਵਰ ਕੋਲ ਪ੍ਰੋਪਰ ਲਾਇਸੈਂਸ ਹੋਵੇ, ਪ੍ਰੋਪਰ ਟ੍ਰੇਨਿੰਗ ਹੋਵੇ, ਉਹਦੀ ਨਜ਼ਰ ਵਗੈਰਾ ਜਾਂ ਉਹ ਕਿੰਨਾ ਕੁ ਜੋ ਹੈ ਨਸ਼ਾ ਵਗੈਰਾ ਕਰਦੇ ਨਹੀਂ ਕਰਦੇ, ਇਸ ਦੀ ਵੀ ਚੈਕਿੰਗ ਹੋਣੀ ਚਾਹੀਦੀ ਹੈ। ਤਾਂ ਅਸੀਂ ਪਰਮਾਤਮਾ ਨੂੰ ਇਹੀ ਕਹਿੰਦੇ ਹਾਂ ਕਿ ਭਗਵਾਨ ਸਾਡੇ ਤੇ ਬਹੁਤ ਵੱਡਾ ਜਿਹੜਾ ਅੱਜ ਹੈਗਾ, ਬਹੁਤ ਦੁੱਖ ਦੀ ਘੜੀ ਹੈ ਪੂਰੇ ਸਮਾਣੇ ਲਈ, ਤਾਂ ਅੱਗੇ ਤੋਂ ਇਹ ਘਟਨਾ ਨਾ ਵਾਪਰੇ, ਤਾਂ ਅਸੀਂ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸ਼ਾਲੂ, ਮੈਂ government teacher Hindi mistress at Todarpur.
ਠੀਕ, thank you. ਦੇਖ ਸਕਦੇ ਹੋ ਕਿ ਜਿਹੜੇ ਗਵਰਨਮੈਂਟ EMPLOYEES madam ਨੇ ਸ਼ਾਲੂ, ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਇਹ ਜਿਹੜਾ ਰੋਡ ਹੈ ਇਸ ਨੂੰ ਡਬਲ ਕੀਤਾ ਜਾਵੇ ਤਾਂ ਕਿ ਜਿਹੜੇ ਹਾਦਸੇ ਆ ਉਹ ਰੁਕ ਸਕਣ। ਫਿਲਹਾਲ ਦੀ ਘੜੀ ਇਹਨਾਂ ਦੇ ਵੱਲੋਂ ਜਿਹੜਾ ਇਸ ਟਾਈਮ ਸੋਗ ਦੀ ਜਿਹੜੀ ਲਹਿਰ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜਾ ਅੱਜ ਕੈਂਡਲ ਮਾਰਚ ਇੱਥੋਂ ਜਿਹੜਾ ਹੁਣ ਸ਼ੁਰੂ ਕਰਨਾ ਹੈ ਤੇ ਤਹਿਸੀਲ ਕੋਲ ਜਾ ਕੇ ਸਮਾਪਤ ਵੀ ਕਰਨਾ ਹੈ। ਕੀ ਕਹੋਗੇ ਜਿਹੜਾ ਤੁਸੀਂ ਅੱਜ ਕੈਂਡਲ ਮਾਰਚ ਕੱਢ ਰਹੇ ਹੋ ਔਰ ਕਿੱਦਾਂ ਦਾ ਮਨ ਇਸ ਟਾਈਮ ਮਹਿਸੂਸ ਕਰ ਰਿਹਾ ਹੈ?
ਅੱਜ ਅਸੀਂ ਇਸ ਘਟਨਾ ਨੂੰ ਸੁਣਦੇ ਸਾਰ ਹੀ ਜਦੋਂ ਤੋਂ ਸਾਡੀਆਂ ਲੱਤਾਂ ਕੰਬ ਰਹੀਆਂ ਨੇ, ਹਰ ਇੱਕ ਪਰਿਵਾਰ ਲਈ ਇੱਕ ਬਹੁਤ ਦੁੱਖ ਦੀ ਘੜੀ ਹੈ। ਜਿਨ੍ਹਾਂ ਨਾਲ ਨਹੀਂ ਵੀ ਵਾਪਰਿਆ ਉਹ ਵੀ ਸੋਚ ਸੋਚ ਕੇ ਡਰ ਰਹੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਘਟਨਾਵਾਂ ਸੜਕਾਂ 'ਤੇ ਵਾਪਰ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਨਾਲ ਵਾਪਰ ਰਹੀਆਂ ਨੇ, ਇਹਦੇ ਕਾਰਨ ਸਾਨੂੰ ਲੱਭਣੇ ਪੈਣਗੇ। ਅੱਜ ਉਹਨਾਂ ਕਾਰਨ ਲੱਭਣ ਲਈ ਅਸੀਂ ਸਮਾਣਾ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕਰ ਰਹੇ ਹਾਂ ਕਿ ਇਹਦੇ ਲਈ ਕਿਉਂ ਨਾ ਸਰਕਾਰ ਕਿਉਂ ਨਹੀਂ ਜ਼ਿੰਮੇਵਾਰ। ਕਈ ਲੋਕ ਸਾਨੂੰ ਸਵਾਲ ਕਰੇ ਵੀ ਸਰਕਾਰ ਦੀ ਕੀ ਇਹ 'ਚ ਡਿਊਟੀ ਹੈ, ਕਿਉਂਕਿ ਸਰਕਾਰ ਟਿੱਪਰਾਂ 'ਤੇ ਕੰਟਰੋਲ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਸਿੱਖਿਆ ਪ੍ਰਣਾਲੀ ਲੋਕਲ ਪੱਧਰ 'ਤੇ ਚੰਗੀ ਹੋਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਡਰਾਈਵਰਾਂ 'ਤੇ, ਸਕੂਲ ਦੇ ਡਰਾਈਵਰਾਂ 'ਤੇ ਪਲੱਸ ਉੱਥੇ ਦੇ ਸਾਧਨਾਂ 'ਤੇ ਜਿਹੜਾ ਹੈਗਾ GPS ਪ੍ਰਬੰਧ ਹੋਵੇ, ਸਰਕਾਰ ਦੀ ਜ਼ਿੰਮੇਵਾਰੀ ਹੈ। ਤਾਂ ਇਹ ਸਾਰੇ ਪ੍ਰਬੰਧਾਂ ਨੂੰ ਜੇ ਸਰਕਾਰ ਖਾਮੀਆਂ ਹੈਗੀਆਂ ਨੇ ਤਾਂ ਸਰਕਾਰ ਨੂੰ ਅਸੀਂ ਸਵਾਲ ਕਰਾਂਗੇ, ਸਰਕਾਰ ਤੋਂ ਹੀ ਮੰਗ ਕਰਾਂਗੇ।
ਬਹੁਤ ਬਹੁਤ ਧੰਨਵਾਦ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.